ਸੈਕਸਟੋਰਸ਼ਨ ਦਾ ਖਤਰਾ ਹੁਣ ਤੇਜ਼ੀ ਨਾਲ ਵਧਦਾ ਜਾ ਰਿਹਾ ਹੈ, ਜਿਸ ਨੇ ਕਈ ਨੌਜਵਾਨਾਂ ਦੀ ਜ਼ਿੰਦਗੀ ਵੀ ਬਰਬਾਦ ਕਰਕੇ ਰੱਖ ਦਿੱਤੀ ਹੈ। ਅਮਰੀਕਾ ਦੇ ਵਿੱਚ ਕੇਵਲ ਸੋਲਾਂ ਸਾਲਾ ਇਵਾਨ ਇਸ ਜਾਲਸਾਜ਼ੀ ਦਾ ਨਵਾਂ ਸ਼ਿਕਾਰ ਬਣਿਆ। ਰਿਪੋਰਟਾਂ ਦੇ ਮੁਤਾਬਕ ਇਵਾਨ ਨੂੰ ਸੋਸ਼ਲ ਮੀਡੀਆ ਉੱਤੇ ਇੱਕ ਅਣਜਾਣ ਖਾਤੇ ਤੋਂ ਸੰਦੇਸ਼ ਆਇਆ ਸੀ। ਪਹਿਲਾਂ ਦੋਸਤੀ ਹੋਈ, ਫਿਰ ਕੁਝ ਸਮੇਂ ਵਿੱਚ ਉਸ ਨੂੰ ਨਗਨ ਤਸਵੀਰਾਂ ਭੇਜਣ ਦੇ ਲਈ ਉਕਸਾਇਆ ਗਿਆ। ਜਦੋਂ ਤਸਵੀਰਾਂ ਭੇਜੀਆਂ ਗਈਆਂ ਤਾਂ ਇਵਾਨ ਨੂੰ ਬਲੈਕਮੇਲ ਕੀਤਾ ਗਿਆ। ਸੁਨੇਹਾ ਆਇਆ, ਮੇਰੇ ਕੋਲ ਤੇਰੀਆਂ ਤਸਵੀਰਾਂ ਨੇ, ਜੇ ਪੈਸੇ ਨਾ ਦਿੱਤੇ ਤਾਂ ਮੈਂ ਇਹ ਸਭ ਨੂੰ ਭੇਜ ਦਿਆਂਗਾ। ਡਰ ਅਤੇ ਸ਼ਰਮ ਦੇ ਮਾਰੇ ਇਵਾਨ ਨੇ ਕਿਸੇ ਨਾਲ ਗੱਲ ਨਹੀਂ ਕੀਤੀ। ਬਲੈਕਮੇਲਰ ਨੇ ਉਸ ਤੋਂ ਵਾਰ-ਵਾਰ ਪੈਸੇ ਮੰਗੇ, ਜਿਸ ਕਾਰਨ ਉਹ ਮਨੋਵਿਗਿਆਨਿਕ ਤੌਰ ਉੱਤੇ ਟੁੱਟ ਚੁੱਕਿਆ ਸੀ। ਕੁਝ ਦਿਨਾਂ ਬਾਅਦ ਉਸਨੇ ਆਪਣੀ ਜ਼ਿੰਦਗੀ ਖਤਮ ਕਰ ਲਈ। ਇਹ ਮਾਮਲਾ ਸਿਰਫ ਇੱਕ ਪਰਿਵਾਰ ਦਾ ਹੀ ਨਹੀਂ, ਸਗੋਂ ਸੈਕਸਟੋਰਸ਼ਨ ਦੇ ਵਾਧੇ ਖਤਰੇ ਦੀ ਗੰਭੀਰ ਤਸਵੀਰ ਪੇਸ਼ ਕਰਦਾ ਹੈ। ਸਾਈਬਰ ਵਿਸ਼ੇਸ਼ਗਿਆਨ ਕਹਿੰਦੇ ਨੇ ਕਿ ਨੌਜਵਾਨ ਨੂੰ ਸੋਸ਼ਲ ਮੀਡੀਆ ਉੱਤੇ ਅਣਜਾਣ ਲੋਕਾਂ ਨਾਲ ਗੱਲਬਾਤ ਤੋਂ ਬਚਣਾ ਚਾਹੀਦਾ ਹੈ ਅਤੇ ਕਦੇ ਵੀ ਕੋਈ ਨਿੱਜੀ ਜਾਂ ਫਿਰ ਨਗਨ ਤਸਵੀਰ ਸਾਂਝੀ ਨਹੀਂ ਕਰਨੀ ਚਾਹੀਦੀ। ਪੁਲਿਸ ਦਾ ਕਹਿਣਾ ਹੈ ਕਿ ਇਸ ਤਰ੍ਹਾਂ ਦੇ ਮਾਮਲੇ ਤੇਜ਼ੀ ਦੇ ਨਾਲ ਵਧਦੇ ਜਾ ਰਹੇ ਨੇ, ਖਾਸ ਕਰਕੇ ਕਿਸ਼ੋਰਾਂ ਅਤੇ ਵਿਦਿਆਰਥੀਆਂ ਦੇ ਵਿੱਚ। ਮਾਹਿਰਾਂ ਦੀ ਸਲਾਹ ਹੈ ਕਿ ਜੇਕਰ ਕੋਈ ਵੀ ਆਨਲਾਈਨ ਧਮਕੀ ਜਾਂ ਫਿਰ ਬਲੈਕਮੇਲ ਦਾ ਸ਼ਿਕਾਰ ਹੁੰਦਾ ਹੈ, ਤੁਰੰਤ ਆਪਣੇ ਮਾਤਾ-ਪਿਤਾ ਜਾਂ ਫਿਰ ਸਾਈਬਰ ਸੈੱਲ ਦੇ ਨਾਲ ਸੰਪਰਕ ਕਰੋ। ਚੁੱਪ ਰਹਿਣਾ ਇਸ ਜੁਰਮ ਨੂੰ ਹੋਰ ਜ਼ਿਆਦਾ ਵਧਾਉਂਦਾ ਹੈ। ਸੈਕਸਟੋਰਸ਼ਨ ਦਾ ਖਤਰਾ ਹੁਣ ਤੇਜ਼ੀ ਨਾਲ ਵਧਦਾ ਜਾ ਰਿਹਾ ਹੈ, ਜਿਸ ਨੇ ਕਈ ਨੌਜਵਾਨਾਂ ਦੀ ਜ਼ਿੰਦਗੀ ਵੀ ਬਰਬਾਦ ਕਰਕੇ ਰੱਖ ਦਿੱਤੀ ਹੈ। ਅਮਰੀਕਾ ਦੇ ਵਿੱਚ ਕੇਵਲ ਸੋਲਾਂ ਸਾਲਾ ਇਵਾਨ ਇਸ ਜਾਲਸਾਜ਼ੀ ਦਾ ਨਵਾਂ ਸ਼ਿਕਾਰ ਬਣਿਆ। ਰਿਪੋਰਟਾਂ ਦੇ ਮੁਤਾਬਕ ਇਵਾਨ ਨੂੰ ਸੋਸ਼ਲ ਮੀਡੀਆ ਉੱਤੇ ਇੱਕ ਅਣਜਾਣ ਖਾਤੇ ਤੋਂ ਸੰਦੇਸ਼ ਆਇਆ ਸੀ। ਪਹਿਲਾਂ ਦੋਸਤੀ ਹੋਈ, ਫਿਰ ਕੁਝ ਸਮੇਂ ਵਿੱਚ ਉਸ ਨੂੰ ਨਗਨ ਤਸਵੀਰਾਂ ਭੇਜਣ ਦੇ ਲਈ ਉਕਸਾਇਆ ਗਿਆ। ਜਦੋਂ ਤਸਵੀਰਾਂ ਭੇਜੀਆਂ ਗਈਆਂ ਤਾਂ ਇਵਾਨ ਨੂੰ ਬਲੈਕਮੇਲ ਕੀਤਾ ਗਿਆ। ਸੁਨੇਹਾ ਆਇਆ, ਮੇਰੇ ਕੋਲ ਤੇਰੀਆਂ ਤਸਵੀਰਾਂ ਨੇ, ਜੇ ਪੈਸੇ ਨਾ ਦਿੱਤੇ ਤਾਂ ਮੈਂ ਇਹ ਸਭ ਨੂੰ ਭੇਜ ਦਿਆਂਗਾ। ਡਰ ਅਤੇ ਸ਼ਰਮ ਦੇ ਮਾਰੇ ਇਵਾਨ ਨੇ ਕਿਸੇ ਨਾਲ ਗੱਲ ਨਹੀਂ ਕੀਤੀ। ਬਲੈਕਮੇਲਰ ਨੇ ਉਸ ਤੋਂ ਵਾਰ-ਵਾਰ ਪੈਸੇ ਮੰਗੇ, ਜਿਸ ਕਾਰਨ ਉਹ ਮਨੋਵਿਗਿਆਨਿਕ ਤੌਰ ਉੱਤੇ ਟੁੱਟ ਚੁੱਕਿਆ ਸੀ। ਕੁਝ ਦਿਨਾਂ ਬਾਅਦ ਉਸਨੇ ਆਪਣੀ ਜ਼ਿੰਦਗੀ ਖਤਮ ਕਰ ਲਈ। ਇਹ ਮਾਮਲਾ ਸਿਰਫ ਇੱਕ ਪਰਿਵਾਰ ਦਾ ਹੀ ਨਹੀਂ, ਸਗੋਂ ਸੈਕਸਟੋਰਸ਼ਨ ਦੇ ਵਾਧੇ ਖਤਰੇ ਦੀ ਗੰਭੀਰ ਤਸਵੀਰ ਪੇਸ਼ ਕਰਦਾ ਹੈ। ਸਾਈਬਰ ਵਿਸ਼ੇਸ਼ਗਿਆਨ ਕਹਿੰਦੇ ਨੇ ਕਿ ਨੌਜਵਾਨ ਨੂੰ ਸੋਸ਼ਲ ਮੀਡੀਆ ਉੱਤੇ ਅਣਜਾਣ ਲੋਕਾਂ ਨਾਲ ਗੱਲਬਾਤ ਤੋਂ ਬਚਣਾ ਚਾਹੀਦਾ ਹੈ ਅਤੇ ਕਦੇ ਵੀ ਕੋਈ ਨਿੱਜੀ ਜਾਂ ਫਿਰ ਨਗਨ ਤਸਵੀਰ ਸਾਂਝੀ ਨਹੀਂ ਕਰਨੀ ਚਾਹੀਦੀ। ਪੁਲਿਸ ਦਾ ਕਹਿਣਾ ਹੈ ਕਿ ਇਸ ਤਰ੍ਹਾਂ ਦੇ ਮਾਮਲੇ ਤੇਜ਼ੀ ਦੇ ਨਾਲ ਵਧਦੇ ਜਾ ਰਹੇ ਨੇ, ਖਾਸ ਕਰਕੇ ਕਿਸ਼ੋਰਾਂ ਅਤੇ ਵਿਦਿਆਰਥੀਆਂ ਦੇ ਵਿੱਚ। ਮਾਹਿਰਾਂ ਦੀ ਸਲਾਹ ਹੈ ਕਿ ਜੇਕਰ ਕੋਈ ਵੀ ਆਨਲਾਈਨ ਧਮਕੀ ਜਾਂ ਫਿਰ ਬਲੈਕਮੇਲ ਦਾ ਸ਼ਿਕਾਰ ਹੁੰਦਾ ਹੈ, ਤੁਰੰਤ ਆਪਣੇ ਮਾਤਾ-ਪਿਤਾ ਜਾਂ ਫਿਰ ਸਾਈਬਰ ਸੈੱਲ ਦੇ ਨਾਲ ਸੰਪਰਕ ਕਰੋ। ਚੁੱਪ ਰਹਿਣਾ ਇਸ ਜੁਰਮ ਨੂੰ ਹੋਰ ਜ਼ਿਆਦਾ ਵਧਾਉਂਦਾ ਹੈ।